ਕਿ ਹਰ ਕਿਸੇ ਨੂੰ ਹੱਕ ਹੈ, ਉਹ ਆ ਕੇ ਚੋਣ ਲੜ ਸਕਦਾ ਹੈ।
ਲੋਕ ਤੰਗ ਹੈ, ਪੁਲਿਸ, ਕਰਮਚਾਰੀ, ਮੁਲਾਜ਼ਮ।
ਤਰਨ ਤਾਰਨ ਵਾਸੀਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈ, ਜੇ ਉਹ ਚਾਹੁੰਦੇ ਨੇ ਵੀ ਪੰਜਾਬ ਨੂੰ ਬਚਾਉਣਾ ਹੈ, ਜੇ ਉਹ
ਕਿ ਮਾਝੇ ਨੇ ਮੀਲ ਪੱਥਰ ਤੈਅ ਕਰਨਾ ਹੈ ਕਿ ਆਂਦੀ ਅਸੈਂਬਲੀ ਦੇ ਵਿੱਚ ਕਿਸ ਕਿਸਮ ਦੇ ਲੋਕ ਅਸੀਂ ਅਸੈਂਬਲੀ ਚਾਹੁੰਦੇ।
ਕਾਂਗਰਸ ਪਾਰਟੀ ਨੇ ਕਰਨਵੀਰ ਅ, ਵੀਰ ਜੀ ਨੂੰ, ਜਿਹੜੇ ਕਿ ਬੁਰਜ ਤੋਂ, ਉਹਨਾਂ ਨੂੰ ਟਿਕਟ ਦਿੱਤੀ ਹੈ। ਅਸੀਂ ਸਾਰੇ ਜਣੇ ਰਲ ਕੇ ਉਹਨਾਂ ਵਾਸਤੇ ਇੱਥੇ ਕੰਪੇਨ ਕਰਾਂਗੇ। ਮੈਂ ਸਭ ਨੂੰ ਅਪੀਲ ਕਰਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਹੈ, ਉਹਨਾਂ ਨੂੰ ਜਿਤਾਓ।
ਸਰ, ਚਾਰ ਕੈਂਡੀਡੇਟ ਪੰਜ ਖਲੋਤੇ ਨੇ, ਕਿਸ ਤਰ੍ਹਾਂ ਦੇ ਆ? ਅਕਾਲੀ ਵੀ ਆ, ਬੀਜੇਪੀ ਆ।
ਆਪਣਾ ਸੰਵਿਧਾਨ ਇਹ ਕਹਿ ਰਿਹਾ ਕਿ ਹਰ ਕਿਸੇ ਨੂੰ ਹੱਕ ਹੈ, ਉਹ ਆ ਕੇ ਚੋਣ ਲੜ ਸਕਦਾ ਹੈ। ਤੇ ਚਾਰ ਪਾਰਟੀਆਂ ਹੋਣ, ਪੰਜ ਹੋਣ, ਦਸ ਹੋਣ, ਇਹ ਸੰਵਿਧਾਨ ਸਾਡਾ ਉਹ ਜਿਹੜਾ ਅੰਬੇਦਕਰ ਸਾਹਿਬ ਨੇ ਸੰਵਿਧਾਨ ਦਿੱਤਾ, ਉਹਦੀ ਖੂਬਸੂਰਤੀ ਹੋਈ ਹੈ ਕਿ ਕੋਈ ਵੀ ਇਲੈਕਸ਼ਨ ਲੜ ਸਕਦਾ।
ਸਰ, ਕਿਸ ਤਰ੍ਹਾਂ ਦਾ ਮਾਹੌਲ ਦਿਖਾਈ ਦੇ ਰਿਹਾ ਕਾਂਗਰਸ ਵਾਸਤੇ?
ਮਾਹੌਲ ਅਜੇ ਅੱਜ ਦੇਖਿਆ ਤੁਸੀਂ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਕਾਂਗਰਸ ਦੇ ਨਾਲ ਕਾਗਜ਼ ਭਰਾਉਣ ਆਏ ਹੈ। ਇਸ ਤੋਂ ਲੱਗ ਰਿਹਾ ਕਿ ਕਾਂਗਰਸ ਜਿੱਤ ਵੱਲ ਵਧ ਰਹੀ ਹੈ।
ਆਮ ਪਾਰਟੀ ਨੇ ਸਰ ਜਿਹੜਾ ਹੁਣ ਤੱਕ ਚਾਰ ਸਾਲ ਲੰਘ ਗਏ ਆ, ਲੋਕ ਪਰੇਸ਼ਾਨ ਦਿਖਾਈ ਦੇ ਰਹੇ, ਕੀ ਕਹਿਣਾ ਚਾਹੁੰਦੇ?
ਜੀ ਯਾਰੋ, ਮੈਨੂੰ ਇੱਕ ਗੱਲ ਦੱਸੋ, ਜਿਹੜੇ ਕਹਿ ਰਹੇ ਸੀ ਕਿ ਜੀ ਅਸੀਂ ਆਮ ਘਰਾਂ ਦੇ ਨੌਜਵਾਨਾਂ ਨੂੰ ਟਿਕਟਾਂ ਦੇਵਾਂਗੇ, ਅਸੀਂ ਆਮ ਘਰ ਦਾ ਬੰਦਾ ਐਮਪੀ ਐਮਐਲਏ ਕਿਉਂ ਨਹੀਂ ਬਣ ਸਕਦਾ, ਅੱਜ ਉਹ ਤਕਰੀਰਾਂ ਕਿੱਥੇ ਹੈ? ਇੱਕ ਬਾਣੀ ਦਾ ਫਰਮਾਨ ਹੈ ਕਿ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨ ਕਸੀਦਾਂ ਕਾਲੀਆਂ, ਬਾਹਰ ਚਿੱਟਵੀਆਂ। ਬਾਹਰ ਇਹ ਸਾਰਾ ਕੁਝ ਦਿਖਾਉਂਦੇ ਕਿ ਅਸੀਂ ਸਾਰਾ ਕੁਝ ਸਹੀ ਹੈ, ਗੱਲਾਂ ਇਹ ਬਹੁਤ ਵਧੀਆ ਕਰਦੇ ਕਿ ਅਸੀਂ ਇਨਕਲਾਬੀ ਹੈ। ਫਿਰ ਇਨਕਲਾਬ ਹੈ ਕਿੱਥੇ ਹੈ? ਤੁਸੀਂ ਮੈਨੂੰ ਦੱਸੋ ਕਿ ਜਿੰਨੇ ਜਿਮਨੀ ਚੋਣਾਂ 'ਚ ਉਮੀਦਵਾਰ ਲਿਆਂਦੇ, ਸਾਰੇ ਦੂਸਰੀਆਂ ਪਾਰਟੀਆਂ 'ਚੋਂ। ਕਿਸੇ ਗਰੀਬ ਦਾ ਪੁੱਤ, ਕਿਸੇ ਕਿਸਾਨ ਦਾ ਪੁੱਤ ਐਮਪੀ ਨਹੀਂ ਬਣਾਇਆ। ਰਾ- ਰਾਜ ਸਭਾ ਦੇ ਵਿੱਚ ਸਾਰੇ ਧਨਾਢ ਬੰਦੇ। ਕੋਈ ਕਿਸਾਨ ਦਾ ਮੁੰਡਾ ਹੈ? ਕੋਈ ਦਲਿਤ ਗਰੀਬ ਦਾ ਮੁੰਡਾ ਹੈ? ਕੋਈ ਦੱਸੋ, ਪੰਜਾਬ ਹਿਤੈਸ਼ੀ ਕੋਈ ਬੰਦਾ ਇਹਨਾਂ ਨੂੰ ਲੱਭਦਾ ਹੀ ਨਹੀਂ ਹੈ। ਜਿਹੜਾ ਇਹਨਾਂ ਵਾਸਤੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਨੌਕਰੀਆਂ ਛੱਡੀਆਂ, ਜਿਹੜੇ ਨੌਜਵਾਨ ਇਹਨਾਂ ਦੇ ਝੂਠੇ ਇਨਕਲਾਬ ਨੂੰ ਦੇਖ ਕੇ ਅੱਗੇ ਆ ਗਏ, ਅੱਜ ਉਹ ਨੌਜਵਾਨ ਕਿੱਥੇ ਹੈ? ਤੇ ਜਦ ਚੋਣ ਆਉਂਦੀ ਹੈ ਤਾਂ ਅਕਾਲੀ ਦਲ ਚੋਂ ਲਿਆਉਂਦੇ ਹੈ। ਪਹਿਲਾਂ ਉਸੇ ਨੂੰ ਗਾਲਾਂ ਕੱਢ ਰਹੇ ਹੁੰਦੇ ਆ, ਪਹਿਲਾਂ ਉਸ ਨੂੰ ਨ- ਨਸ਼ੇ ਵੇਚਣ ਵਾਲਾ ਕਹਿ ਰਹੇ ਹੁੰਦੇ, ਤੇ ਇਹਨਾਂ ਦੀ ਮਸ਼ੀਨ 'ਚ ਆ ਕੇ ਉਹ ਧੋ ਕੇ ਸਾਫ਼ ਹੋ ਜਾਂਦਾ। ਇਹ ਜਿਹੜੀ ਪਾਰਟੀ ਹੈ ਧੋਖੇਬਾਜ਼, ਮਕਾਰ।
ਦਾ ਹੁੰਗਾਰਾ ਸੀ ਔਰ ਲੋਕਾਂ ਦੇ ਦੁਕਾਨਾਂ 'ਚ ਖੜਿਆਂ ਦੇ ਚਿਹਰੇ ਇਹ ਦੱਸਦੇ ਸਨ ਕਿ ਕੁਝ ਚੰਗਾ ਹੋਣ ਵਾਲਾ ਹੈ, ਕਿਉਂਕਿ ਰਾਜਨੀਤਿਕ ਵਿਅਕਤੀ ਜਿਹੜੇ ਹੈ ਉਹ ਆਪਦੇ ਰਾਜਨੀਤਿਕ ਤਜਰਬੇ ਤੋਂ ਥੋੜਾ ਅੰਦਾਜ਼ਾ ਲਾ ਲੈਂਦੇ ਆ। ਸੋ ਮੈਨੂੰ ਇਹ ਲੱਗਿਆ ਕਿ ਲੋਕ ਚੁੱਪ ਨੇ, ਖਾਮੋਸ਼ ਨੇ, ਲੇਕਿਨ ਜਿਸ ਪ੍ਰਕਾਰ ਉਹਨਾਂ ਦੀਆਂ ਚਿਹਰੇ ਨੇ, ਅੱਖਾਂ 'ਚ ਮੁਸਕਰਾਹਟ ਹੈ, ਸੋ ਲੱਗਦਾ ਹੈ ਕਿ ਕੁਝ ਚੰਗਾ ਹੋਣ ਵਾਲਾ ਹੈ।
ਯਾਰ ਫਰੇਮ ਨਹੀਂ ਜਾਇਆ।
ਦੂਜੀ ਗੱਲ, ਅੱਜ ਦੇ ਇਸ ਚੁਣਾਵ ਦੇ ਇੱਕ ਸੁਨੇਹਾ ਹੈ। ਹੁਣ ਉਮੀਦਵਾਰ ਹੈ ਚਾਰ ਪੰਜ, ਲੋਕਾਂ ਨੇ ਦੇਖਣਾ ਕਿ ਕਿਸ ਉਮੀਦਵਾਰ।
ਉਮੀਦਵਾਰ ਜਿਨ੍ਹਾਂ ਤੇ ਬਹੁਤ ਗੰਭੀਰ ਇਲਜ਼ਾਮ ਨੇ ਔਰ ਜਿਹੜੇ ਪਾਰਟੀਆਂ ਬਦਲਦੇ ਨੇ, ਜਿਹੜੇ ਨੋਨ ਰਹੇ ਨੇ ਇਸ ਗੱਲ ਦੇ ਲਈ, ਤੇ ਹੁਣ ਵੀ ਉਹ ਸਰਕਾਰਾਂ ਦਾ ਆਸਰਾ ਲੈਣਾ ਚਾਹੁੰਦੇ ਨੇ ਆਪਣੀਆਂ ਪਾਰਟੀਆਂ ਛੱਡ ਕੇ। ਇੱਕ ਤਾਂ ਉਹ ਉਮੀਦਵਾਰ ਹੈ, ਮੈਂ ਉਹਦਾ ਨਾਮ ਨਹੀਂ ਲਵਾਂਗਾ, ਸਮਝ ਗਏ ਲੋਕ ਕਿ ਕਿਸ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ ਉਹਨਾਂ। ਦੂਸਰਾ ਇੱਕ ਵਿਅਕਤੀ ਉਹ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਔਰ ਲੋਕਾਂ ਨੂੰ ਗੋਲੀ ਮਾਰਨ ਦੀ ਧਮਕੀ ਦੇ ਕੇ ਆਪਣੇ ਪਰਿਵਾਰ ਨੂੰ ਜਿਤਾਉਣਾ ਚਾਹੁੰਦਾ ਹੈ।
ਥੱਲੇ ਕਰਾ ਤੋਈ ਸ਼ੇਰ ਲੈਣਾ ਚਲੋ ਕਰਾਈ ਹੋ ਰਿਹਾ।
ਇਹ ਲੋਕਾਂ ਨੇ ਦੇਖਣਾ ਕਿ ਦਿਨ ਦਿਹਾੜੇ ਜਿਹੜੀਆਂ ਮੌਤਾਂ ਹੋ ਰਹੀਆਂ ਪੰਜਾਬ ਦੇ ਅੰਦਰ, ਕੀ ਤੁਸੀਂ ਪੁਰਾਣੇ ਦਿਨ ਫੇਰ ਵਾਪਸ ਲਿਆਉਣਾ ਚਾਹੁੰਦੇ ਹੋ? ਹਾਲਾਤ ਉਹ ਮਾੜੇ ਹਾਲਾਤ ਤਰਨਤਾਰਨ ਵਾਲੇ ਲੋਕਾਂ ਨੇ ਵੇਖੇ ਵੇ। ਸੋ ਮੈਨੂੰ ਲੱਗਦਾ ਤੇ ਤੀਸਰੇ ਜਿਹੜੇ ਵਿਅਕਤੀ ਨੇ ਜਿਹੜੇ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਕਨਸਟੀਟਿਊਸ਼ਨ ਆਫ ਇੰਡੀਆ, ਬਾਬਾ ਸਾਹਿਬ ਅੰਬੇਦਕਰ, ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਹੈ। ਜਿਹੜਾ ਤਿਰੰਗਾ, ਦੇਸ਼ ਦਾ ਤਿਰੰਗਾ, ਕਾਂਗਰਸ ਦਾ ਤਿਰੰਗੇ ਦੀ ਗੱਲ ਨਹੀਂ ਕਰ ਰਿਹਾ, ਦੇਸ਼ ਦੇ ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਹੈ। ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਹੀ ਨਹੀਂ ਮੰਨਦਾ ਤੇ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦਾ, ਕੀ ਉਹਨਾਂ ਲੋਕਾਂ ਨੂੰ ਤੁਸੀਂ ਜਿਤਾਉਣਾ? ਇੱਕ ਪਾਸੇ ਉਹ ਉਮੀਦਵਾਰ ਹੈ, ਦੋ ਪਾਰਟੀਆਂ ਦੇ, ਬੀਜੇਪੀ ਦਾ ਉਮੀਦਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ, ਦੂਜੇ ਪਾਸੇ ਪਾਰਟੀ ਵੀ ਹੈ, ਹੜ੍ਹਾਂ ਦੇ ਵਿੱਚ ਜੋ ਹਾਲਾਤ ਹੋਏ, ਜੋ ਨਸ਼ੇ ਦੇ ਹਾਲਾਤ ਨੇ, ਜੋ ਗੈਂਗਸਟਰਾਂ ਦੇ ਹਾਲਾਤ ਨੇ, ਜੋ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ ਸਰਕਾਰ।
ਸਰਬਜੀਤ ਲੋਗੋਂ ਖਾਦੇ ਮੜੇ।
ਸੋ ਇੱਕ ਪਾਸੇ ਕਾਂਗਰਸ ਦਾ ਉਮੀਦਵਾਰ ਹੈ ਜਿਹੜਾ ਇਸ ਇਲਾਕੇ ਨਾਲ ਸੰਬੰਧਿਤ ਹੈ, ਕਿਸੇ ਪ੍ਰਕਾਰ ਦਾ ਕੋਈ ਆਰੋਪ ਨਹੀਂ ਹੈ ਔਰ ਇਹ ਵਿਅਕਤੀਗਤ ਜੀਵਨ ਤੇ ਔਰ ਜਿਹੜਾ ਮਿੱਠ ਬੋਲੜਾ ਤੇ ਹੱਥ ਜੋੜ ਕੇ ਨਿਮਰਤਾ ਦੇ ਨਾਲ ਲੋਕਾਂ ਤੋਂ ਵੋਟ ਮੰਗਦਾ, ਇੱਕ ਸ਼ਰੀਫ ਇਨਸਾਨ।
रेंज आ रहा ना?
ਸੋ ਮੈਨੂੰ ਲੱਗਦਾ ਕਿ ਤਰਨਤਾਰਨ ਦੇ ਮਾਝੇ ਦੇ ਲੋਕ ਬੜੇ ਜੁਝਾਰੂ ਲੋਕ ਨੇ ਇੱਥੋਂ ਦੇ, ਇਸ ਜ਼ਿਲ੍ਹੇ ਦੇ।
अरे नहीं, मैंने वो किया ही नहीं।
ਇਹ ਇਨਕਲਾਬੀ ਲੋਕ ਨੇ, ਇਹ ਇਨਕਲਾਬ ਖੜਾ ਕਰਦੇ ਨੇ, ਇਸ 'ਚ ਕੋਈ ਦੋ ਰਾਏ ਨਹੀਂ, ਲੇਕਿਨ ਕੇਵਲ ਤੇ ਕੇਵਲ ਗੱਲ ਸਮਝਣ ਦੀ ਹੈ।
और रिमोट से लेना फिर। तो किया ही नहीं। नहीं,
ਔਰ ਮੈਨੂੰ ਲੱਗਦਾ ਕਿ ਉਹ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਮਾਝੇ ਦੇ ਉਸ ਜੁਝਾਰੂ ਲੋਕਾਂ ਨੇ, ਜਿਨ੍ਹਾਂ ਦੀਆਂ ਮਿਸਾਲਾਂ ਪੂਰੀ ਦੁਨੀਆ ਦੇ ਵਿੱਚ ਲੋਕ ਦਿੰਦੇ, ਸੋ ਮੈਨੂੰ ਲੱਗਦਾ ਕਿ ਉਹ ਬੜੇ ਸਿਆਣਪ ਦੇ ਨਾਲ ਇਸ ਜਿਮਨੀ ਚੋਣ ਦਾ ਫੈਸਲਾ ਲੈਣਗੇ, ਤਾਂ ਜੋ ਇੱਥੋਂ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਣਾ।
मैंने तो ਕਰ ਕਰ ਲੱਗ ਲਾਂਗੇ ਕਰ ਦੂੰ ਮੇਰਾ ਹੈਗੀ ਹੈ। ਹਾਂਜੀ, ਤੋਂ ਕਰਦਾ ਕਲੈਕਟ।
ਅੱਜ ਲੋਕ ਇਹ ਗੱਲ ਕਹਿ ਰਹੇ ਨੇ, ਲੋਕਾਂ ਦੀ ਜ਼ੁਬਾਨ ਤੇ ਹੈ ਕਿ ਕਾਂਗਰਸ ਪਾਰਟੀ ਸੱਤਾ ਸਰਕਾਰ 'ਚ ਮੁੜ ਵਾਪਸ ਆ ਰਹੀ,
ਇਹ ਪੱਗ ਨੂੰ ਟੱਚ ਨਾ। ਥੱਲੇ ਕਰ ਹੱਥ ਯਾਰ, ਤੂੰ ਥੱਲੇ
ਥੱਲੇ ਰੱਖ ਫਿਰ ਲੋਕੋ, ਤੂੰ ਵੀ ਥੱਲੇ ਰੱਖ।
ਮੁੜ ਵਾਪਸ ਆ ਰਹੀ ਹੈ।
ਦੇਖ ਲੈਣਾ ਬਾਈਟ।
ਆਮ ਆਦਮੀ ਪਾਰਟੀ ਦਾ ਬਦਲਾਵ ਲੋਕਾਂ ਨੇ ਦੇਖ ਲਿਆ ਹੈ। ਲੋਕ ਤੰਗ ਹੈ, ਪੁਲਿਸ, ਕਰਮਚਾਰੀ, ਮੁਲਾਜ਼ਮ।
ਬਾਈਟ ਹੋ ਰਹੀ, ਮੈਂ
ਅੱਜ ਪੰਜਾਬ ਦੀ ਇਕਨੋਮੀ ਦੇ ਹਾਲਾਤ ਬੜੇ ਮਾੜੇ ਨੇ, ਪੰਜਾਬ ਡੁੱਬਦਾ ਜਾ ਰਿਹਾ ਹੈ।
ਮਿਲ ਗਿਆ।
ਸੋ ਇਹਨਾਂ ਗੱਲਾਂ ਤੇ ਕਿਸਾਨੀ ਦੇ ਬੜੇ ਮਾੜੇ ਨੇ, ਮਜ਼ਦੂਰਾਂ ਦੇ, ਵਪਾਰ ਦੇ।
ਤਾਂ ਚੁੱਕ, ਤਾਂ ਚੁੱਕ।
ਸੋ ਮੈਨੂੰ ਉਮੀਦ ਹੈ ਪੂਰਨ ਕਿ ਇਹਨਾਂ ਤਮਾਮ ਚੀਜ਼ਾਂ ਨੂੰ, ਗੱਲਾਂ ਨੂੰ, ਲਾਅ ਐਂਡ ਆਰਡਰ ਤੇ ਹੋਰ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ, ਕਿਉਂਕਿ
देख लेना फिर मैं देखता हूँ।
ਕਿਸ ਤਰ੍ਹਾਂ ਦੇ ਵੇਖਦੇ ਹੋ ਜਿਹੜੀ ਇਲੈਕਸ਼ਨ ਦੇ ਕਾਗਜ਼ ਭਰ ਰਹੇ ਹੋ, ਕੀ ਪ੍ਰਭਾਵ ਭਰਪੂਰ ਸਹਿਯੋਗ?
ਤੁਸੀਂ ਆਪਣੇ ਆਪ ਹੀ ਰਿਸਪੌਂਸ ਵੇਖ ਹੀ ਲਿਆ ਜੀ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਉਮੜ ਕੇ ਆਏ ਨੇ। ਦੇਖੋ, ਇਹ ਮੇਰਾ ਪੱਕਾ ਮੰਨਣਾ ਹੈ ਕਿ ਮਾਝੇ ਨੇ ਮੀਲ ਪੱਥਰ ਤੈਅ ਕਰਨਾ ਹੈ ਕਿ ਆਂਦੀ ਅਸੈਂਬਲੀ ਦੇ ਵਿੱਚ ਕਿਸ ਕਿਸਮ ਦੇ ਲੋਕ ਅਸੀਂ ਅਸੈਂਬਲੀ ਚਾਹੁੰਦੇ ਹਾਂ, ਕੀ ਲਾਅ ਮੇਕਰਸ ਚਾਹੁੰਦੇ ਕਿ ਲਾਅ ਬ੍ਰੇਕਰਸ ਚਾਹੁੰਦੇ। ਤੁਸੀਂ ਆਪਣੇ ਨੌਜਵਾਨ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਕਰਨਾ ਚਾਹੁੰਦੇ ਹੋ, ਕੋਈ ਖਤਰੇ 'ਚ ਕਰਨਾ ਚਾਹੁੰਦੇ ਹੋ? ਇਹ ਇਸ ਵੋਟਾਂ ਨੇ ਸਾਰਿਆਂ ਨੂੰ ਵੱਡਾ ਤੇ ਇਹ ਚੀਜ਼ ਅੱਗੇ ਤੁਹਾਡੇ ਸਾਹਮਣੇ ਲੈ ਕੇ ਆਣੀ ਹੈ। ਤਾਂ ਮੈਨੂੰ ਪੂਰਨ ਫੇਥ ਹੈ ਕਿ ਜਿਹੜੇ ਤਰਨਤਾਰਨ ਦੇ ਲੋਕ ਨੇ, ਬੜੇ ਸਿਆਣੇ ਲੋਕ ਨੇ, ਇਸੇ ਢੰਗ 'ਚ ਵੋਟ ਪਾਉਣਗੇ।
ਤਰਨ ਤਾਰਨ ਵਾਸੀਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈ, ਜੇ ਉਹ ਚਾਹੁੰਦੇ ਨੇ ਵੀ ਪੰਜਾਬ ਨੂੰ ਬਚਾਉਣਾ ਹੈ, ਜੇ ਉਹ ਚਾਹੁੰਦੇ ਨੇ ਵੀ ਪੰਜਾਬ ਨਾਲ ਪਿਆਰ ਹੈ, ਜੇ ਉਹ ਚਾਹੁੰਦੇ ਨੇ, ਕਿਉਂਕਿ ਸੈਂਟਰ ਸਰਕਾਰ ਪੰਜਾਬ ਨੂੰ ਕੈਰੀ ਅੱਖ ਨਾਲ ਦੇਖਦੀ ਹੈ, ਇਸ ਕਰਕੇ ਬਹੁਤ ਜ਼ਰੂਰੀ ਹੈ ਵੀ ਰਾਹੁਲ ਗਾਂਧੀ ਜੀ ਦੇ ਹੱਥ ਤਾਕਤ ਮਜ਼ਬੂਤ ਹੋਣ ਔਰ ਉਹਦੇ ਵਾਸਤੇ ਕਾਂਗਰਸ ਨੂੰ ਤੁਸੀਂ ਵੋਟ ਪਾਓ। ਇਸ ਵੇਲੇ ਵੀ ਰਾਹੁਲ ਗਾਂਧੀ ਜੀ ਨੇ ਸੈਂਟਰ ਦੀ ਸਰਕਾਰ ਨੂੰ ਗਧੀ ਗੇੜ 'ਚ ਪਾਇਆ ਹੋਇਆ, ਸੈਂਟਰ ਦੀ ਸਰਕਾਰ ਨੂੰ ਐਸੇ ਭੰਬਲ ਭੂਸੇ 'ਚ ਪਾਇਆ ਹੋਇਆ ਵੀ ਉਹਨਾਂ ਨੂੰ ਕੋਈ ਗੱਲ ਨਹੀਂ ਸੁੱਝਦੀ ਹੈਗੀ ਹੈ। ਇਸ ਕਰਕੇ ਬਹੁਤ ਜ਼ਰੂਰੀ ਹੈ ਵੀ ਕਾਂਗਰਸ ਦਾ ਹਤੈਸ਼ੀ, ਕਾਂਗਰਸ ਦਾ ਕੈਂਡੀਡੇਟ ਹੈ, ਉਹ ਜਿੱਤਣਾ ਚਾਹੀਦਾ। ਇਹਦੇ ਵਿੱਚ ਜੇ ਕਾਂਗਰਸ ਪਾਰਟੀ ਮਜ਼ਬੂਤ ਹੁੰਦੀ ਹੈ ਤਾਂ ਲੋਕਾਂ ਦਾ ਵੀ ਭਲਾ ਹੈ।